ਸਤਿ ਸ੍ਰੀ ਅਕਾਲ ਜੀ, ਆਪ ਜੀ ਦਾ ਸਵਾਗਤ ਕੀਤਾ ਜਾਂਦਾ ਹੈ ਜੀ Sandhu dairy farm Bargari YouTube channel ਤੇ। ਬਾਈ ਜੀ ਬਾਈ ਜੀ ਜੇ ਕਿਸੇ ਵੀਰ ਨੇ ਕੋਈ ਵੀ ਵੀਡੀਓ ਕਿਸੇ ਵੀ ਪਸ਼ੂ ਦੀ ਸੇਲ ਕਰਨ ਲਈ ਐਡ ਕਰਾਉਣੀ ਹੋਵੇ, ਆਪਣਾ ਮੋਬਾਈਲ ਨੰਬਰ ਸਤੱਤਰ ਇੱਕ ਛਿਹੱਤਰ ਬਾਨਵੇਂ ਦੋ ਸੌ ਉਣੰਜਾ। ਬਾਈ ਜੀ ਬਾਈ ਜੀ ਅੱਜ ਦੀ ਵੀਡੀਓ ਪਿੰਡ ਬਰਗਾੜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਨੂੰ ਜੈਤੋ ਪੈਂਦੀ ਹੈ ਬਾਈ ਜੀ। ਇਸ ਘਰੇ ਅੱਗੇ ਵੀਡੀਓ ਬਾਈ ਜੀ ਉਹਨਾਂ ਦਾ ਆਪਾਂ ਬਣਾਉਂਦੇ ਰਹਿੰਦੇ ਆ। ਬਾਈ ਜੀ ਉਹਨਾਂ ਦਾ ਵਪਾਰ ਲੈਣ ਦਾ ਕੰਮ ਆ। ਬਾਈ ਜੀ ਉਹਨਾਂ ਕੋਲ ਰੂਟੀਨ 'ਚ ਹੀ ਪਸ਼ੂ ਆਉਂਦੇ ਰਹਿੰਦੇ ਆ, ਰੂਟੀਨ 'ਚ ਹੀ ਆਪਣੇ ਚੈਨਲ ਤੇ ਵੀਡੀਓ ਪੈਂਦੀਆਂ ਰਹਿੰਦੀਆਂ। ਅੱਜ ਤੁਹਾਡੇ ਲਈ ਸੂਈ ਸਵਾਈ ਮੱਝ ਲੈ ਕੇ ਜਮਾਂ ਤਾਜੀ ਹਾਜ਼ਰ ਹੋਏ ਆ ਬਾਈ ਜੀ, ਤੇ ਬਾਕੀ ਦੀ ਬਣਦੀ ਹੋਈ ਜਾਣਕਾਰੀ ਆਪਾਂ ਬਾਈ ਜੀ ਹੁਣ ਦਾ ਲੈਂਦੇ ਆ। ਆਓ ਬਾਈ ਜੀ। ਸਤਿ ਸ੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਬਾਈ।
ਬਾਈ ਜੀ ਆਪਣਾ ਨਾਂ ਤੇ ਐਡਰੈਸ ਦੱਸ ਦਿਓ ਜੀ।
ਨਾਮ ਰਾਣਾ ਸਿੰਘ ਜੀ, ਪਿੰਡ ਬਰਗਾੜੀ ਜੀ, ਜ਼ਿਲ੍ਹਾ ਫਰੀਦਕੋਟ, ਤਹਿਸੀਲ ਜੈਤੋ ਜੀ।
ਹਾਂਜੀ। ਹਾਂਜੀ, ਠੀਕ ਆ ਬਾਈ ਜੀ। ਤੇ ਬਾਈ ਜੀ ਕੀ ਡਿਟੇਲ ਆ ਜੀ ਮੱਝ ਦੀ, ਕਿਹੜਾ ਸੂਆ ਸੂਈ ਆ, ਕਦੋਂ ਸੂਈ ਆ?
ਇਹ ਤੀਜਾ ਸੂਆ ਸੂਈ ਜੀ।
ਠੀਕ ਆ, ਤੀਜਾ ਸੂਆ ਸੂਈ ਆ। ਕਿੰਨਾ ਕੁ ਟਾਈਮ ਹੋ ਗਿਆ ਸੂਈ ਨੂੰ ਜੀ?
ਇਹ ਰਾਤ ਸੂਈ।
ਰਾਤ ਸੂਈ ਆ।
ਹਾਂਜੀ
ਤੇ ਜੇਰ ਜੂਰ ਬਾਈ ਜੀ ਕੰਪਲੀਟ ਆ?
ਹਾਂਜੀ, ਇਹ ਜੇ ਰੁੱਕ ਕੇ ਜਾਵੇ ਹਾਂ, ਸਾਰੀ ਪੈ ਗਈ।
ਠੀਕ ਆ ਬਾਈ, ਜੇਰ ਸਾਰੀ ਪੈ ਗਈ ਹੈ। ਠੀਕ ਆ ਬਾਈ ਜੀ।
ਰਾਤ ਹਨੇਰਾ ਬਣਾ ਵੀਡੀਓ ਬਣੇਗੀ।
ਠੀਕ ਹੈ, ਰਾਤ ਹਨੇਰਾ ਹੋ ਗਿਆ ਜੀ। ਤੇ ਜੇਰ ਬਾਈ ਜੀ ਇਹਦਾ ਸਾਰੀ ਪੈ ਗਈ ਆ, ਰਾਤ ਦੀ ਸੂਈ ਆ, ਤਾਜੀ ਸੂਈ। ਕੀ ਦਿੱਤਾ ਬਾਈ ਜੀ?
ਕੱਟਾ ਦਿੱਤਾ ਜੀ।
ਕੱਟਾ ਦਿੱਤਾ ਜੀ। ਤੇ ਕਿੰਨਾ ਕੁ ਬਾਈ ਜੀ ਦੁੱਧ ਪਾਉਣ ਦੀ ਆ?
ਦੁੱਧ ਚੌਦਾਂ ਕਿਲੋ ਪਾਉਂਦੀ, ਪੂਰੀ ਗਰੰਟੀ ਦੇ ਘਰੋਂ ਜੀ।
ਚੌਦਾਂ ਕਿਲੋ। ਤੇ ਸੂਆ ਕਿਹੜਾ ਜੀ?
ਸੂਆ ਤੀਜਾ ਜੀ।
ਤੀਜਾ ਸੂਈ ਆ ਜੀ।
ਹਾਂਜੀ ਹਾਂਜੀ, ਤੀਜਾ ਸੂਈ।
ਤੀਜਾ ਸੂਆ ਸੂਈ ਆ ਜੀ ਬਾਈ, ਕਰਮ ਵਾਲੀ ਨੇ ਕੱਟਾ ਦਿੱਤਾ। ਸੁਬਾਹ ਕਿੰਨਾ ਕੁ ਬੋਲਾ ਬੂਲਾ ਕੱਢਿਆ ਬਾਈ?
ਸਾਢੇ ਕੁ ਤਿੰਨ ਕਿਲੋ ਬੋਲਾ ਕੱਢੇ ਬੱਚਾ ਰਜਾ ਕੇ।
ਸਾਢੇ ਕੁ ਤਿੰਨ ਕਿਲੋ, ਤਿੰਨ ਸਾਢੇ ਤਿੰਨ ਕਿਲੋ ਬੋਲਾ ਬਾਈ ਜੀ ਨੇ ਕੱਢਤਾ।
ਹਾਂਜੀ,
ਮੱਝ ਬਾਈ ਜੀ ਚੰਗੀ ਸਾਫ ਸੋਹਣੀ ਆ, ਤੀਜਾ ਸੂਆ ਸੂਈ ਸਵਾਈ ਆ, ਮਗਰ ਕੱਟਾ। ਤੇ ਕੱਟਾ ਕਿਹੜਾ ਸੀਮਨ ਦਾ ਬਾਈ ਜੀ? ਭੁੱਲ ਗਿਆ ਨਾ ਹਨਾ।
ਹਾਂ,
ਬਾਈ ਜੀ ਨੇ ਦੱਸਿਆ ਸੀਗਾ ਜੀ ਕੋਹੇ ਨੂਰ ਦਾ, ਕਹਿੰਦਾ ਮਾਲਕਾਂ ਨੇ ਦੱਸਿਆ ਸੀਗਾ, ਟੀਕਾ ਭਰਵਾਇਆ ਤੇ ਦਿੱਤਾ, ਪਰ ਕਰਮ ਵਾਲੀ ਨੇ ਕੱਟਾ। ਕੱਟਾ ਬਹੁਤ ਸੋਹਣਾ, ਕਾਲਾ ਸ਼ਾਹ। ਤੇ ਤੋਰ ਚਾਲ ਚੈੱਕ ਕਰਾ ਦਈਏ ਕਰਮ ਵਾਲੀ ਦੀ। ਲਓ ਬਾਈ ਜੀ ਖੋਲੋ ਮਾੜੀ ਜੀ, ਤੋਰਾ ਚੈੱਕ ਕਰਾਈਏ ਵਿਚਾਰੀ ਦਾ।
ਬੱਚੇ ਬਿਨਾਂ ਜਾਣਾ ਨਹੀਂ ਇਹਨੇ।
ਜਾੜੂ ਹੀ ਕੋਈ ਨਹੀਂ ਤੋਰੋ, ਇਹ ਕਿਹੜਾ ਗਾਂ, ਕੋਈ ਗੱਲ ਨਹੀਂ ਜਾ ਸਕਦੀ ਹੈ। ਲਓ ਬਾਈ ਜੀ ਤੋਰ ਚਾਲ ਕਰਮ ਵਾਲੀ ਦੀ ਚੈੱਕ ਕਰੋ, ਤੋਰਾ ਚੈੱਕ ਕਰਾਉਣੇ ਆ ਤੁਹਾਨੂੰ, ਤਸੱਲੀ ਪਰਖ ਤੁਸੀਂ ਆਪ ਕਰਨੀ ਆ। ਤੀਜਾ ਸੂਆ, ਕਾਲੀ ਮੱਝ, ਮੋਹਰਾ ਜੀ ਪੈਂਦੀ ਆ। ਬਾਈ ਜੀ ਇਹਦੇ ਚੌਦਾਂ ਕੁ ਲੀਟਰ ਪਿਛਲੇ ਸੂਏ ਦੁੱਧ ਦਿੱਤਾ। ਤੋਰਾ ਤਾਰਾ ਕਰਮ ਵਾਲੀ ਦਾ ਸੋਹਣਾ, ਤੋਰ ਚਾਲ ਚੈੱਕ ਕਰੋ। ਪੂਰੀ ਕੱਦ ਵਜਣ ਵਾਲੀ ਮੱਝ ਆ, ਚਾਰ ਹੀ ਥਣ ਆ, ਹੱਥੀਂ ਚਵਾਈ ਵਾਲੇ ਪੂਰੇ ਗੈਪ 'ਚ ਲੱਗੇ, ਮੋਟੇ ਮੋਟੇ ਥਣ ਆ ਬਾਈ ਜੀ। ਪੂਰੀ ਵਿੱਥੀ ਤੇ ਚਾਰੇ ਥਣਾਂ ਦਾ ਇੱਕੋ ਹੀ ਸਾਈਜ਼ ਆ ਬਾਈ ਜੀ, ਕੋਈ ਵੱਡਾ ਨਹੀਂ ਛੋਟਾ ਨਹੀਂ। ਕਿਸੇ ਵੀਰ ਦੇ
ਸਾਰੇ ਕਾਜੇ।
ਗਾਰੰਟੀ।
ਮੱਝ ਪਸੰਦ ਆਵੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ, ਚੱਲਦੇ ਨੰਬਰ ਤੇ ਬਾਈ ਜੀ ਸੰਪਰਕ ਕਰ ਲਿਓ। ਮੱਝ ਸੋਹਣੀ ਸੁਨੱਖੀ ਆ, ਕਾਲੀ ਸ਼ਾਹ। ਬਾਕੀ ਮੈਂ ਬਾਈ ਵਾਕਈ ਦੁੱਧ ਵਾਲੀ ਆ, ਜਿੰਨਾ ਦੁੱਧ ਬਾਈ ਜੀ ਹੋਣਾ ਨੇ ਦੱਸਿਆ ਤੇ ਦੁੱਧ ਇੰਨਾ ਕੋਈ ਬਾਹਲਾ ਨਹੀਂ। ਨੇੜ ਤੋਂ ਥਣ ਲੇਵਾ ਚੈੱਕ ਕਰੋ, ਚਾਰ ਥਣ, ਕੋਈ ਫੋੜ ਛਾਂਗ ਹੈ ਨਹੀਂਗੀ।
ਬੱਚਾ ਫੇਰ ਧਾਰਾ ਮਾਰ ਕੇ ਵਿਖਾ ਕੇ
ਹੱਥੀ ਚੁਆਈ ਵਾਲੇ ਵਿਖਾ ਦਿਓ, ਕੋਈ ਗੱਲ ਨਹੀਂ ਜੀ, ਚੈੱਕ ਕਰਾ ਦਗੇ ਕਿਰਾ। ਚਾਰੇ ਥਣ ਪੂਰੇ ਗੈਪ ਚ ਆ, ਉਨੀ ਸਾਈਡਾਂ ਦੀ ਬਿੱਠੀ, ਅੱਗੋਂ ਬਿੱਥੀ ਪੂਰੀ ਆ ਜੀ, ਪਿੱਛੋਂ ਪੂਰੀ ਆ।
ਸਰ ਚੈੱਕ ਕਰੋ ਜੀ।
ਚਾਰੇ ਸਾਈਡਾਂ ਤੋਂ ਤੁਹਾਨੂੰ ਲੇਵਾ ਚੈੱਕ ਕਰਾਉਣੇ ਆ ਬਾਈ ਜੀ, ਕਰ ਲਓ ਚੈੱਕ। ਫੇਸ ਕੁਆਲਿਟੀ ਵੀ ਸੋਹਣੀ ਆ, ਸਿੰਗ ਸੁੰਗ ਵੀ ਬਾਡੀ ਦੇ ਨਾਲ ਰਲਦਾ ਮਿਲਦਾ ਜੱਜਦਾ ਬਾਈ। ਬਾਹਲੀ ਡੱਚਲ ਜੀ ਮੈਂ ਨਹੀਂ, ਸੋਹਣੀ ਸੁਨੱਖੀ ਆ ਬਾਈ ਜੀ।
ਵਿਖਾ ਲਗੇ ਬਾਈ ਬੱਚਾ ਲਾ ਕੇ।
ਹਾਂ ਲਿਖਾ ਦਿਓ, ਕੋਈ ਨਹੀਂ ਬਾਈ ਜੀ, ਵਿਖਾ ਦਿਓ। ਤੇ ਸੁਬਾਹ ਤੁਸੀਂ ਬੋਲਾ ਕਹਿੰਦੇ ਤਿੰਨ ਸਾਢੇ ਤਿੰਨ ਕਿਲੋ ਕੱਢ ਲਿਆ ਤੁਸੀਂ, ਕਹਿੰਦੇ ਸੀ ਪਿਆ ਹੀ ਆ, ਉਹ ਵੀ ਚੱਕ ਕੇ ਨਾ ਤਾਂ ਬੋਲਾ ਵਿਖਾ ਦਿਓ ਬਾਈਆਂ ਨੂੰ, ਨਾ ਉਸ ਦੇ ਵਿੱਚ ਹੀ ਧਾਰਾ ਮਾਰ ਲਓ, ਭਲਾ ਥੱਲੇ ਨਾ ਮਾਰਿਓ।
ਹਾਂਜੀ ਜੋ ਵਿਖਾਓ। ਠੀਕ ਹੈ
ਲੈ ਬਾਈ ਜੀ ਚੱਕ ਲਿਆ ਪੁੱਤ, ਕਿੱਥੇ ਪਿਆ ਬੋਲਾ ਤੁਹਾਡਾ? ਲਿਆਓ ਜੀ। ਆ ਬਾਈ ਜੀ ਹੁਣੀ ਧਾਰਾ ਮਾਰ ਕੇ ਇਹਦਾ ਬੱਚੇ ਤੋਂ ਵਿਚਾਰੇ ਤੋਂ ਪੂਰਾ ਖੜਾ। ਲਿਆਓ ਜੀ, ਇੱਧਰ ਰੱਖੋ। ਲਓ ਬਾਈ ਜੀ, ਆ ਬਾਈ ਜੀ ਹੁਣੀ ਕਹਿੰਦੇ ਬੋਲਾ ਕੱਢਿਆ ਸੀਗਾ, ਵਾਕਈ ਬਾਈ ਜੀ ਹੁਣੀ ਸਾਢੇ ਤਿੰਨ ਨਾ ਤਾਂ ਤਿੰਨ ਕਿਲੋ ਬਾਈ ਜੀ ਖੁੱਲਾ ਬੋਲਾ ਹੈਗਾ।
ਬਾਈ ਜੀ। ਬਾਈ ਜੀ ਇੱਧਰ ਮਾਰ ਕੇ ਵਿਖਾਓ ਬੱਚਾ।
ਆ ਲਓ ਜੀ ਬਾਈ ਜੀ, ਕਰੋ ਬਾਈ ਜੀ ਚੈੱਕ।
ਠੀਕ ਸਰ।
ਕਰਮ ਵਾਲੀ ਪੂਰੀ ਸਾਫ ਮੈਂ ਸੋਹਣੀ ਸੁਨੱਖੀ ਆ। ਮੰਨ ਕੇ ਚੱਲੋ ਦੋ ਘੰਟੇ ਬਾਈ ਜੀ ਨੂੰ ਹੋ ਗਏ ਹੋਣੇ ਆ ਬੋਲਾ ਕੱਢੇ ਨੂੰ। ਦੁਬਾਰੇ ਬਾਈ ਜੀ ਨੇ ਬੱਚਾ ਫੇਰ ਲਾ ਲਿਆ। ਧਾਰਾਂ ਧੂਰਾ ਤੁਹਾਨੂੰ ਚੈੱਕ ਕਰਾਉਣੇ ਬਾਈ ਜੀ, ਤਸੱਲੀ ਪਰਖ ਕਰ ਲਓ। ਕਈ ਵਾਰੀ ਕਿਸੇ ਵੀਰ ਨੇ ਆਨਲਾਈਨ ਹੀ ਮੰਗਾਉਣੀ ਹੁੰਦੀ ਆ ਜਾਂ ਕੋਲੇ ਆ ਕੇ ਮੰਗਾਉਣੀ ਹੁੰਦੀ ਆ, ਧਾਰਾਂ ਧੂਰਾਂ ਵਿਖਾਈਆਂ ਹੋਣ, ਭੂਰ ਛਿੱਟਾ ਗੰਢ ਮੰਗਰੋੜੀ ਵਿਖਾਈ ਹੋਵੇ ਤੇ ਐਵੇਂ ਭਕਾਈ ਨਹੀਂ ਹੁੰਦੀ ਜੀ।
ਬਾਕੀ ਬਾਈ ਜੀ ਚੈੱਕ ਵੀ ਕਰ ਸਕਦਾ ਲਾ ਕੇ, ਤੇ ਬਾਕੀ ਗਾਰੰਟੀ ਆਪਣੀ ਸਾਰੇ ਕਾਹ ਦੀ ਗਾਰੰਟੀ ਹੋਊਗੀ।
ਹਾਂਜੀ ਬਾਈ ਜੀ,
ਹਾਂਜੀ
ਹਾਂਜੀ ਬਾਈ ਜੀ ਦੇ ਸਾਰੇ ਕਾਦੀ ਗਾਰੰਟੀ ਹੋਊਗੀ। ਮਾਰ ਦਿਓ ਬਾਈ ਜੀ ਧਾਰਾਂ, ਫੜ ਲੈਂਦੋ ਤੁਹਾਨੂੰ ਬੱਚੇ ਨੂੰ, ਕੋਈ ਨਹੀਂ ਮਾਰ ਲੈਂਦੋ ਵਿਚਾਰੇ ਨੂੰ ਮੂੰਹ।
ਬਾਈ ਜੀ ਵਧੀਆ ਬਾਈ।
ਇਹਦੀ ਮਾਂ ਦੁੱਧ ਮਾਲਕ ਇਹਨਾਂ ਵਾਸਤੇ ਹੀ ਦਿੰਦਾ, ਇਹਨਾਂ ਨੂੰ ਖੁੱਲਾ ਡੁੱਲਾ ਦੁੱਧ ਪਿਆਇਆ ਕਰੋ। ਬੱਚਾ ਵਾਕਈ ਤੁਹਾਡਾ ਨਸਲ ਦਾ ਕਾਲਾ ਸ਼ਾਹ ਬੱਚਾ ਬਾਈ, ਸੋਹਣਾ ਬੱਚਾ, ਬੈਗੀ ਸੋਹਣੀ ਆ। ਗਾਂਹ ਵੀ ਕਿਸੇ ਵੀਰ ਨੂੰ ਬੇਨਤੀ ਆ ਵੀ ਜਿਹੜਾ ਇਹਨੂੰ ਲੈ ਕੇ ਜਾਵੇ ਮੱਝ ਨੂੰ, ਬੱਚੇ ਦੀ ਕਰਮ ਵਾਲੇ ਦੀ ਸੇਵਾ ਜ਼ਰੂਰ ਰੱਖਿਓ, ਦੁੱਧ ਦੱਧ ਖੁੱਲਾ ਪਿਆਇਓ। ਕਾਲਾ ਸ਼ਾਹ ਵਿਚਾਰਾ, ਕੱਲੀ ਪੂਛ ਤੇ ਹੀ ਚਾਰ ਵਾਲ ਚਿੱਟੇ ਆ,
ਬਾਈ ਜੀ ਏਡੀ ਚੀਜ਼ ਤਾਂ ਗਾਂ ਨਹੀਂ ਹੁੰਦੀ।
ਨਹੀਂ ਹੁੰਦੀ ਜੀ ਇੱਕ ਹੀ ਵਾਲ ਆ, ਦੋ ਚਾਰ ਵਾਲ ਹੀ ਆ ਪੂਛ ਤੇ, ਚਿੱਟੇ ਨਹੀਂ।
ਹਾਂਜੀ
ਮਈਆਂ ਕੈਮਰੇ ਕੂਮਰੇ ਤੋਂ ਡਰਦੀਆਂ। ਕਰਮ ਵਾਲੀ ਦੇ ਕੋਲੇ ਆਪਾਂ ਪੂਰਾ ਹੀ ਬੋਲੀ ਚੱਲੀ ਜਾਂਦੇ ਆ, ਨਹੀਂ ਕੋਈ ਨਿੰਦ ਵਿਚਾਰ ਵਿਚਾਰੀ ਨੂੰ।
ਬੰਦ ਬਾਈ ਮੂਹਰੇ ਬੰਦ।
ਆ ਬਾਈ ਜੀ ਹੁਣੀ ਪਹਿਲਾਂ ਸਾਢੇ ਕੁ ਤਿੰਨ ਤਿੰਨ ਕੁ ਕਿਲੋ ਮੰਨ ਕੇ ਚਲੋ ਬੋਲਾ ਕੱਢੀ ਬੈਠੇ ਆ, ਦੁਬਾਰੇ ਬਾਈ ਜੀ ਕਰਾ ਦਿਓ ਚੈੱਕ ਜੀ।
ਆਹ ਵੇਖ ਲਓ ਜੀ ਇੱਥੇ ਬਾਈ।
ਲਓ ਬਾਈ ਜੀ ਧਾਰਾਂ ਚੈੱਕ ਕਰੋ, ਆ ਗਾੜੀ ਦੀਆਂ ਧਾਰਾਂ ਅਗਲੇ ਥਣਾਂ ਦੀਆਂ ਬਾਈ ਜੀ ਹੁਣੀ ਮਾਰਨ ਲੱਗ ਗਏ ਆ ਬਾਈ ਜੀ। ਸੋਹਣੀਆਂ ਧਾਰਾਂ, ਗੋਲ ਧਾਰ ਬਾਈ ਜੀ, ਕੋਈ ਭੂਰ ਨਹੀਂ ਛਿੱਟਾ ਨਹੀਂ। ਠੀਕ ਆ ਬਾਈ ਜੀ, ਕੋਈ ਸ਼ਰਲਾ ਨਹੀਂ, ਭੂਰ ਨਹੀਂ ਛਿੱਟਾ ਨਹੀਂ। ਕਿਸੇ ਵੀਰ ਦੇ ਪਸੰਦ ਆਵੇ ਵਾਕਈ ਮੱਝ ਬਾਈ ਜੀ ਹੁਣੀ ਜਿੰਨਾ ਕੁ ਦੁੱਧ ਦੱਸਦੇ ਪਾ ਦੂਗੀ ਬਾਈ ਜੀ। ਮਗਰਲੇ ਦੀਆਂ ਵੀ ਮਾਰ ਦਿਓ ਜੀ। ਠੀਕ ਆ ਜੀ, ਮਗਰਲਾ ਮਾਰ ਦਿਓ, ਫੇਰ ਹੀ ਗਾਹਕ ਆਉਂਦਾ, ਤੁਸੀਂ ਫੇਰ ਵੀ ਵਿਖਾਉਣੀਆਂ ਕਰਨੀਆਂ।
ਬਾਕੀ ਜਿਹਨੂੰ ਵੀ ਲੋੜ ਆਈ ਗੱਡੀ ਤੇ ਗੱਡੀ ਭੇਜ ਦੇਣਾ ਉਹਦੀ ਭਲਾ ਆ ਕੇ ਲੈ ਜਾਣਾ।
ਤੇ ਬਾਕੀ ਹਾਂਜੀ ਹਾਂਜੀ ਦੋ ਚਾਰ ਦਿਨ ਤਾਂ ਮੈਂ ਖਾਲੀ ਕਰਨ ਦਾ ਆਪਾਂ ਨੂੰ ਵੀ ਪਤਾ ਵੀ ਨਹੀਂ ਹੱਕ ਹੁੰਦਾ।
ਠੀਕ ਆ ਬਾਈ ਜੀ, ਸੋਹਣਾ ਚਵਾ ਵੇਖੋ ਬਾਈ, ਜਿਵੇਂ ਜਿਵੇਂ ਧਾਰਾ ਮਾਰਦਾ ਸੁੱਕਣਾ ਪਾਈਏ ਪਾਈਏ ਦੀ ਧਾਰ ਆ ਜੀ, ਬਾਲਟੀ ਨੂੰ ਪਤਾ ਲੱਗਦਾ ਵੀ ਮੇਰੇ ਦੁੱਧ ਡਿੱਗਦਾ।
ਮਗਰ ਵੀ ਬਾਈ।
ਠੀਕ ਆ ਬਾਈ ਜੀ, ਸੋਹਣੀ ਸਾਫ ਕਾਲੀ ਸ਼ਾਹ ਮੈਂ ਆ। ਮਗਰਲੇ ਥਣਾਂ ਦੀਆਂ ਬਾਈ ਜੀ ਹੁਣੀ ਧਾਰਾਂ ਮਾਰੀ ਜਾਂਦੇ ਆ, ਕਰ ਲਓ ਚੈੱਕ ਬਾਈ ਜੀ ਇਹ ਵੀ। ਬਸ ਕਰੋ ਜੀ, ਆ ਮਹਿੰਦੇ ਮਹਿੰਦੇ ਆਪਣੇ ਮਿੰਟੋ ਮਿੰਟੀ ਬਾਹਲਾ ਨਹੀਂ ਆਪਾਂ ਕਹਿ ਸਕਦੇ, ਤਿੰਨ ਕਿਲੋ ਬਾਲਟੀ ਦੇ ਵਿੱਚ ਦੁੱਧ ਸੀਗਾ, ਕਿਲੋ ਦੁੱਧ ਬਾਈ ਨੇ ਮਿੰਟੋ ਮਿੰਟੀ ਕੱਢਤਾ, ਚਾਰ ਸਵਾ ਚਾਰ ਕਿਲੋ,
ਵੀ ਸਾਢੇ ਚਾਰ ਕਿਲੋ ਜੀ।
ਸਾਢੇ ਚਾਰ ਕਹਿ ਦਿੰਦੇ ਜੀ, ਚਲੋ ਚਾਰ ਸਵਾ ਚਾਰ ਆਪਣਾ ਹੱਕ ਆ ਬਾਈ ਜੀ, ਪਾਈਆ ਘੱਟ ਕੇ ਅੱਗੇ ਵੱਧ ਲੱਗ ਗਏ।
ਬਾਕੀ ਸਾਰੇ ਕਾਹ ਦੀ ਗਾਰੰਟੀ, ਗੰਢ ਮਰੋੜੀ ਦੀ।
ਨਿੱਤ ਦਾ ਰੂਟੀਨ ਦਾ ਸਾਡਾ ਵੀਰੇ ਕੰਮ ਆ ਵੀਡੀਓ ਬਣਾਉਣ ਦਾ।
ਹਾਂਜੀ, ਗੰਢ ਮਰੋੜੀ ਦੀ ਗਾਰੰਟੀ,
ਹਾਂਜੀ, ਅਸਲ ਸਾਡੀ ਤਸੱਲੀ ਦੇ ਬਾਅਦ ਆ ਪਸ਼ੂ ਨੇ ਤੁਹਾਡੇ ਨੇ ਵਿਕਣਾ ਹੁੰਦਾ ਵੀਰ ਮੇਰਿਓ। ਅਗਲਾ ਹਰ ਇੱਕ ਬੰਦਾ ਚਲੋ ਲੈ ਚਲੋ ਬਾਈ ਜੀ, ਠੀਕ ਆ। ਥਣ ਬਾਈ ਜੀ ਧੋ ਦੋ ਬੋਲੇ ਨਾ ਕਈ ਵਾਰੀ ਨਾ ਥਣ ਧੋਣੇ ਚਾਹੀਦੇ ਆ ਪੁੱਤ, ਪਾਣੀ ਫੜਾ ਦੇ ਬਾਈ ਨੂੰ। ਹਾਂਜੀ, ਥਣ ਤੋਂ ਨਾ ਧੋਣੇ ਚਾਹੀਦੇ।
ਗੰਢ ਮਰੋੜੀ ਸਾਰੇ ਕਾਹ ਦੀ ਗਾਰੰਟੀ।
ਠੀਕ ਆ ਬਾਈ ਜੀ। ਬਾਈ ਜੀ ਇਹਦਾ ਗੰਢ ਦੀ, ਨਾੜ ਦੀ, ਭੂਰ ਦੀ, ਛਿੱਟੇ ਦੀ ਗਾਰੰਟੀ ਆ। ਹੋਰ ਚੰਗੀ ਮਾੜੀ ਵੀਰ ਮੇਰੇ ਤੁਹਾਨੂੰ ਸਾਰੀ ਮੱਝ ਦਿਸੀ ਜਾਂਦੀ ਆ। ਬਾਈ ਜੀ ਨਾਲ ਸੌਦਾ ਕਿਸੇ ਵੀਰ ਨੂੰ ਤਾਜੀ ਮੱਝ ਚਾਹੀਦੀ ਆ, ਗਾਈਆਂ ਵਰਗੀ ਮੱਝ ਆ ਬਾਈ ਜੀ, ਸੀਲ ਵੀ ਬਥੇਰੀ ਆ ਤੇ ਦੁੱਧ ਵੀ ਵਾਕਿਆ ਹੀ ਜਿਹੜੇ ਹਿਸਾਬ ਨਾਲ ਸੁਬਾਹ ਦੀ ਰਾਤ ਦੀ ਮੈਂ ਸੂਈ ਆ, ਸੁਬਾਹ ਵੀ ਬਾਈ ਜੀ ਉਹਨਾਂ ਨੇ ਅਕਸਰ ਕੋਈ ਕਿਲੋ ਖੰਡ ਬੱਚੇ ਨੂੰ ਵੀ ਪਿਆਇਆ ਹੋਊਗਾ, ਤਿੰਨ ਕਿਲੋ ਦੁੱਧ ਬੋਲਾ ਕੱਢ ਵੀ ਲਿਆ, ਪਾਈਆ ਖੰਡ ਹੁਣ ਵੀ ਬੱਚਾ ਚੁੰਘ ਗਿਆ ਹੋਣਾ ਤੇ ਕਿਲੋ ਸਵਾ ਕਿਲੋ ਬਾਈ ਜੀ ਉਹਨਾਂ ਨੇ ਹੋਰ ਕੱਢਤਾ। ਚਾਰੇ ਥਣਾਂ ਦੀ ਇੱਕੋ ਜੀ ਵਿੱਥੀ, ਇੱਕੋ ਜਿਹੇ ਚਾਰੇ ਥਣਾਂ ਦਾ ਸਾਈਜ਼ ਬਾਈ ਜੀ।
ਹੈ ਨਾ ਬਾਈ ਜੀ, ਵੀਡੀਓ ਤੇ ਝੂਠ ਨਹੀਂ, ਝੂਠ ਨਹੀਂ ਵੱਜਦਾ ਜੀ।
ਨੇੜ ਤੋਂ ਫੇਰ ਚੈੱਕ ਕਰਾ ਦਿੰਦੇ ਆ। ਦੁੱਧ ਪੁੱਤ ਹੁੰਦੇ ਬਾਈ ਕਰਮਾਂ ਦੇ ਦੁੱਧ ਨਾਲ, ਬਾਹਲੀਆਂ ਸੇਵਾ ਦੇ ਨਾਲ ਨਹੀਂ ਹੁੰਦਾ। ਅਗਲਾ ਕਹਿੰਦਾ ਮੈਂ ਮਾੜੀ ਲੈ ਕੇ ਸੇਵਾ ਨਾਲ ਲੈ ਲਾਂਗੇ। ਦੁੱਧ ਜਿਹੜਾ ਨਾ ਕੁਦਰਤੀ ਲੱਗਿਆ ਹੁੰਦਾ ਪਸ਼ੂ ਨੂੰ, ਰੱਬ ਦੀ ਦੇਣ ਹੁੰਦੀ ਹੈ ਇਹ, ਮਹਾਰਾਜ ਦੀ ਸੱਚੇ ਪਾਤਸ਼ਾਹ ਦੀ। ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਦਾ ਨੰਬਰ ਤੁਹਾਨੂੰ ਪੁੱਛ ਦਿੰਦੇ ਆ, ਸਕਰੀਨ ਤੇ ਚੱਲੂਗਾ। ਚੱਲਦੇ ਨੰਬਰ ਤੇ ਬਾਈ ਜੀ ਵੀਰ ਨਾਲ ਸੰਪਰਕ ਕਰ ਲਿਓ। ਬਾਈ ਜੀ ਆਪਣਾ ਮੋਬਾਈਲ ਨੰਬਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ,
ਹਾਂਜੀ, ਇੱਕ ਵਾਰੀ ਫੇਰ ਦੱਸ ਦਿਓ ਜੀ।
ਅਠਾਨਵੇਂ ਸੱਤ ਸੌ ਪੱਚੀ ਛੱਤੀ ਪੰਜ ਚੁਤਾਲੀ।
ਲਓ ਬਾਈ ਜੀ, ਬਾਈ ਜੀ ਦਾ ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਪੱਚੀ ਤੇ ਛੱਤੀ ਪੰਜ ਚੁਤਾਲੀ। ਇੱਕ ਨੰਬਰ ਨਾਲ ਹੋਰ ਵੀ ਚਲਾ ਦਾਂਗੇ, ਚੱਲਦੇ ਨੰਬਰ ਤੇ ਵੀਰ ਮੇਰੇ ਸੰਪਰਕ ਕਰ ਲਿਓ। ਮੈਂ ਸੋਹਣੀ ਸੁਨੱਖੀ ਆ, ਕਿਸੇ ਵੀਰ ਦੇ ਪਸੰਦ ਆਉਂਦੀ ਆ ਬਾਈ ਜੀ ਹੁਣ ਤੋਂ ਬੇਫਿਕਰੇ ਹੋ ਕੇ ਅਣਧੜਕ ਹੋ ਕੇ ਮੱਝ ਲੈ ਲਿਓ।
ਬਾਕੀ ਦੰਦ ਦੁੰਦ
ਲਓ ਬਾਈ ਜੀ, ਦੰਦ ਵੀ ਬਾਈ ਜੀ ਨੇ ਵਿਖਾਤੇ ਆ, ਸੋਹਣੇ ਸਾਫ਼ ਦੰਦ ਪਏ ਆ। ਮੱਝਾਂ ਆਮ ਨਹੀਂ ਜਿਹੜੀਆਂ ਕੌੜ ਮਹਿੰਗਾ ਨਹੀਂ ਮੂੰਹ ਨੂੰ ਹੱਥ ਛੇਤੀ ਲਵਾਉਂਦੀਆਂ, ਨਾਰਮਲੀ ਬਾਈ ਜੀ ਨੇ ਹੱਥ ਪਾ ਕੇ ਆਪਾਂ ਨੂੰ ਦੰਦ ਮੂੰਹ ਦੇ ਵਿੱਚ ਹੱਥ ਪਾ ਕੇ ਦੰਦ ਵਿਖਾਤੇ ਆ। ਸੋਹਣੀ ਸਾਫ਼ ਮੈਂ ਆ ਬਾਈ ਜੀ, ਕਿਸੇ ਵੀਰ ਦੇ ਪਸੰਦ ਆਵੇ ਤੇ ਬਾਈ ਜੀ ਹੁਣ ਦਾ ਨੰਬਰ ਸਕਰੀਨ ਤੇ ਚੱਲੂਗਾ। ਪੂਰਾ ਕੋਈ ਆਸਾ ਨਹੀਂ ਪਾਸਾ ਨਹੀਂ, ਮੈਂ ਇਹਨੂੰ ਸਾਫ਼ ਸੁਥਰੀ ਆ, ਖੁੱਲੇ ਡੁੱਲੇ ਲੇਵੇ ਦੀ ਆ ਬਾਈ ਜੀ। ਆਮ ਕਈ ਮਈਆਂ ਨੂੰ ਜਿਵੇਂ ਬਾਜ਼ਾਰ ਬੱਬੇ ਵਾਲੀ ਗੱਲ ਨਹੀਂ ਗੀ, ਸੁਬਾਹ ਦੁੱਧ ਕੱਢਿਆ ਉਹ ਵੀ ਬਾਈ ਜੀ ਨੇ ਵਿਖਾਤਾ, ਹੁਣ ਵੀ ਆਪਣੇ ਸਾਹਮਣੇ ਕੱਢਤਾ। ਤੇ ਤੁਸੀਂ ਵੀ ਕਿਸੇ ਦਾ ਪਸੰਦ ਦੀ ਵੀਡੀਓ ਅੱਜ ਹੀ ਲੋਡ ਹੋ ਜਾਣੀ ਬਾਈ ਜੀ, ਇਹ ਐ ਨਹੀਂ ਵੀ ਅੱਜ ਦੀ ਬਣੀ ਕੱਲ੍ਹ ਨੂੰ ਪਊਗੀ, ਅੱਜ ਹੀ ਤੁਹਾਡੇ ਕੋਲ ਵੀਡੀਓ ਪਹੁੰਚ ਜਾਣੀ ਛੇਤੀ ਤੋਂ ਛੇਤੀ। ਤੇ ਕਿਸੇ ਵੀਰ ਦੇ ਪਸੰਦ ਆਵੇ ਆ ਕੇ ਤੁਸੀਂ ਦੁਬਾਰੇ ਤਸੱਲੀ ਪਰਖ ਕੋਲੇ ਵੀ ਕਰ ਸਕਦੇ ਆ। ਤੇ ਵੀਡੀਓ ਵੇਖਣ ਲਈ ਬਾਈ ਜੀ ਧੰਨਵਾਦ। ਵੀਡੀਓ ਸੋਹਣੀ ਲੱਗੇ ਬਾਈ ਜੀ ਅੱਗੇ ਸ਼ੇਅਰ ਤੇ ਲਾਇਕ ਤੇ ਚੈਨਲ ਨੂੰ ਬਾਈ ਜੀ ਸੰਪਰਕ ਕਰਨਾ, ਸਬਸਕ੍ਰਾਈਬ ਕਰ ਲਿਓ।
ਬਾਕੀ
ਤੇ ਨੰਬਰ ਤੇ ਬਾਈ ਚੱਲਦੇ ਤੇ ਸੰਪਰਕ ਕਰ ਲਿਓ। ਚੈਨਲ ਆਪਣਾ ਬਾਈ ਜੀ ਸਬਸਕ੍ਰਾਈਬ ਕਰ ਲਿਓ। ਵੀਡੀਓ ਵੇਖਣ ਲਈ ਧੰਨਵਾਦ ਬਾਈ ਜੀ। ਸਤਿ ਸ੍ਰੀ ਅਕਾਲ ਸਾਰੇ ਵੀਰਾਂ ਭਰਾਵਾਂ ਨੂੰ। ਮੱਝ ਨੂੰ ਤਾਂ ਬਾਈ ਜੀ ਹੁਣ ਤੁਹਾਨੂੰ ਵੀ ਪਤਾ ਧੱਕ ਧੱਕ ਕੇ ਪਾਸੇ ਕਰਦੇ ਆ, ਸੀਲ ਠੰਡੀ ਨਹੀਂ ਆ ਮਹਿੰਗਾ, ਬਗਾਨੇ ਬੰਦੇ ਨੂੰ ਵੇਖ ਕੇ ਖੋਰੂ ਪਾਈ ਜਾਂਦੀਆਂ।
ਠੀਕ ਤਾਂ ਹੀ ਮੈਂ ਨਹੀਂ।
ਤੇ ਆਹ ਦੁਬਾਰੇ ਬਾਈ ਜੀ ਹੁਣੀ ਫੇਰ ਬਹਿ ਗਿਆ ਬੱਚਾ ਬਿਨਾਂ ਛੱਡੇ ਤੋਂ ਹੀ। ਬੱਚਾ ਤਾਂ ਹੋ ਬੈਠਾ ਬਾਈ ਜੀ, ਹੁਣ ਤਾਂ ਬਾਈ ਜੀ ਨੇ ਬੱਚਾ ਨਹੀਂ ਛੱਡਿਆ, ਵੈਸੇ ਹੀ ਬਹਿ ਗਿਆ। ਵਾਕਈ ਬਾਈ ਜੀ ਸੀਲ ਠੰਡੀ ਆ, ਗਊਆਂ ਵਰਗੀ ਮੱਝ ਆ। ਕਿਸੇ ਵੀਰ ਦੇ ਪਸੰਦ ਆਉਂਦੀ ਮੌਕਾ ਨਾ ਗਵਾਓ ਬਾਈ ਜੀ, ਤੇ ਮੱਝ ਬੇਫਿਕਰੇ ਹੋ ਕੇ ਬੇਚਿੰਤ ਹੋ ਕੇ ਲੈ ਲਓ। ਬੱਚਾ ਪਹਿਲਾਂ ਬੱਚਾ ਛੱਡ ਕੇ ਬੈਠਾ ਸੀ ਬਾਈ ਜੀ, ਹੁਣ ਬੱਚਾ ਬਿਨਾਂ ਛੱਡੇ ਤੋਂ ਹੀ ਬੈਠ ਗਿਆ ਬਾਈ ਜੀ। ਠੀਕ ਆ ਬਾਈ।